ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਵਾ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ, ਪਤਿਤ ਪਾਵਨ, ਭਗਤ ਵਛਲ, ਕਿਰਪਾਲੂ, ਦਇਆਲੂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਪਾਵਨ ਗੋਦ ਅੰਦਰ ਸੁਭਾਈਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਗੁਰੂ ਕੀ ਗੋਦ ਵਿੱਚ ਜੁੜ ਮਿਲ ਬੈਠ ਕਰਕੇ ਪਾਵਨ ਗੁਰਬਾਣੀ ਦੇ ਆਪ ਜੀ ਨੇ ਜਾਪ ਕੀਤੇ ਨੇ ਔਰ ਗੁਰਬਾਣੀ ਪੜ੍ਹ ਸੁਣ ਕੇ ਆਪ ਜੀ ਨੇ ਲਾਹਾ ਪ੍ਰਾਪਤ ਕੀਤਾ ਹੈ। ਅਰਦਾਸ ਬੇਨਤੀ ਤੋਂ ਉਪਰੰਤ ਪਾਵਨ ਪਵਿੱਤਰ ਉਪਦੇਸ਼ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਤਿਸ ਦੀ ਚੰਦ ਕੁ ਮਿੰਟ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦਾ ਉਚਾਰਨ ਕੀਤਾ ਇਹ ਪਾਵਨ ਪਵਿੱਤਰ ਉਪਦੇਸ਼ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦਾ ਨਾਮ ਹੈ। ਮਹੱਲਾ ਪੰਜਵਾਂ ਭਾਵ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਪਰਮੇਸ਼ਰ ਦਿੱਤਾ ਬੰਨਾ। ਬੰਨਾ ਦਾ ਅਰਥ ਹੁੰਦਾ ਆਸਰਾ, ਸਹਾਰਾ। ਸਤਿਗੁਰੂ ਜੀ ਕਹਿੰਦੇ ਜਿਸ ਨੂੰ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਜੀ ਸਹਾਰਾ ਦੇ ਦਿੰਦੇ ਨੇ ਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਹੜੇ ਦੁੱਖ ਰੋਗ ਉਹਦੇ ਅੰਦਰ ਡੇਰਾ ਲਾ ਕੇ ਬੈਠੇ ਹੋਏ ਨੇ, ਸਤਿਗੁਰੂ ਜੀ ਕਹਿੰਦੇ ਉਹਦੇ ਅੰਦਰੋਂ ਦੁੱਖ ਰੋਗ ਆਪਣਾ ਡੇਰਾ ਚੁੱਕ ਕੇ ਦੌੜ ਜਾਂਦੇ ਨੇ। ਭੰਨਾ ਦਾ ਅਰਥ ਨਾਸ਼ ਹੋਣਾ ਵੀ ਹੈ, ਭੰਨਾ ਦਾ ਅਰਥ ਭੱਜਣਾ ਵੀ ਹੈ। ਦੁੱਖ ਰੋਗ ਉਹਦੇ ਅੰਦਰੋਂ ਆਪਣਾ ਡੇਰਾ ਚੁੱਕ ਕੇ ਦੌੜ ਜਾਂਦੇ ਨੇ, ਜਿਹਨੂੰ ਪਰਮਾਤਮਾ ਸਹਾਰਾ ਦੇ ਦਿੰਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਬਚਨ ਨੇ। ਸਤਿਗੁਰੂ ਜੀ ਕਹਿੰਦੇ, ਜਾ ਕਉ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ। ਜਿਹਨੂੰ ਮਨ ਦੇ ਵਿੱਚ ਬਹੁਤ ਚਿੰਤਾ ਹੈ, ਕਿਸੇ ਵੀ ਗੱਲ ਦੀ ਕੋਈ ਮਨ ਵਿੱਚ ਚਿੰਤਾ ਲਾ ਕੇ ਬੰਦਾ ਬੈਠਾ ਹੈ, ਸਤਿਗੁਰੂ ਜੀ ਕਹਿੰਦੇ ਮਨ ਵਿੱਚ ਕੋਈ ਚਿੰਤਾ ਹੈ ਜਾਂ ਦੇਹੀ ਨੂੰ ਕੋਈ ਰੋਗ ਲੱਗ ਗਿਆ ਹੈ। ਜਾ ਕਉ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਸਤ ਕੁਟੰਬ ਪਲੇਟਿਆ। ਗ੍ਰਸਤ ਭਾਵ ਪਰਿਵਾਰ ਜਿਹੜਾ ਹੈ, ਪਰਿਵਾਰ ਦੇ ਆਪਣੇ ਕੁਟੰਬ ਦੇ ਕਲੇਸ਼ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਉਹ ਲਪੇਟਿਆ ਹੋਇਆ। ਭਾਵ ਦੇਹੀ ਨੂੰ ਵੀ ਰੋਗ ਲੱਗ ਗਿਆ ਹੈ, ਮਨ ਦੇ ਵਿੱਚ ਵੀ ਚਿੰਤਾਵਾਂ ਝੋਰੇ ਤੇ ਘਰ ਬਹਿੰਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਘਰ ਦੇ ਵਿੱਚ ਵੀ ਹਰ ਵੇਲੇ ਕਲੇਸ਼ ਰਹਿੰਦਾ ਹੈ। ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਇਸ ਤਰ੍ਹਾਂ ਦੇ ਬੇਅੰਤ ਘਰ ਆਪ ਜੀ ਨੂੰ ਮਿਲਣਗੇ, ਮਾਫ ਕਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਤੋਂ ਝਗੜਾ ਹੁੰਦਾ ਹੈ। ਉੱਧਰੋਂ ਪ੍ਰਸ਼ਾਦਾ ਛਕਣ ਦਾ ਟਾਈਮ ਹੋ ਜਾਂਦਾ ਤੇ ਉੱਧਰੋਂ ਕਲੇਸ਼ ਪੈ ਜਾਂਦਾ ਹੈ।
ਰੋਟੀ ਖਾਣੀ ਸੌਖੀ ਨਹੀਂ। ਮਾਫ ਕਰਿਓ, ਗੁਰੂ ਅਰਜਨ ਸਾਹਿਬ ਕਹਿੰਦੇ ਜੇ ਇੱਦਾਂ ਦਾ ਸਮਾਂ ਬਣਦਾ ਨਾ, ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਗੌਣ ਕਰੇ ਚਹੁ ਕੁੰਟਕਾ। ਇਹਨਾਂ ਦੁੱਖਾਂ ਤੋਂ, ਇਸ ਕਲੇਸ਼ ਤੋਂ, ਇਸ ਚਿੰਤਾ ਤੋਂ ਮੁਕਤ ਹੋਣ ਵਾਸਤੇ ਕਿ ਮੇਰੇ ਮਨ ਦਾ ਸੋਗ ਮਿਟ ਜਾਣ, ਮੇਰੇ ਮਨ ਦੇ ਰੋਗ, ਮੇਰੇ ਸਰੀਰ ਦੇ ਰੋਗ ਮਿਟ ਜਾਣ, ਮੇਰੇ ਘਰ ਪਰਿਵਾਰ ਚੋਂ ਕਲੇਸ਼ ਖਤਮ ਹੋ ਜਾਏ, ਇਹਦੇ ਵਾਸਤੇ ਗੁਰੂ ਸਾਹਿਬ ਕਹਿੰਦੇ ਬੰਦਾ ਯਤਨ ਕਰਦਾ ਹੈ। ਤੇ ਮਾਫ ਕਰਿਓ, ਯਤਨ ਸੱਚਮੁੱਚ ਬੰਦੇ ਲੋਕ ਬੜੇ ਕਰਦੇ ਨੇ, ਸਿਆਣਿਆਂ ਮਲਾਣਿਆਂ ਕੋ, ਜਾਦੂ ਟੂਣੇ ਵਾਲਿਆਂ ਕੋ, ਇੱਦਾਂ ਦੇ ਬੜੇ ਲੋਕਾਂ ਕੋਲ ਜਾਂਦੇ ਕਿ ਦੁੱਖ ਰੋਗ ਮਿਟ ਜਾਣ। ਦੁਖੀ ਬੰਦਾ ਕੀ ਨਹੀਂ ਕਰਦਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਬੜੀ ਭੱਜ ਦੌੜ ਕੀਤੀ, ਨਾ ਮਨ ਦਾ ਸੋਗ ਚਿੰਤਾ ਮਿਟੀ, ਨਾ ਤਨ ਦਾ ਰੋਗ ਮਿਟਿਆ, ਨਾ ਘਰ ਚੋਂ ਕਲੇਸ਼ ਮਿਟਿਆ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਇੱਕ ਤਰੀਕਾ ਦੱਸਾਂ। ਸਤਿਗੁਰੂ ਜੀ ਕਹਿੰਦੇ ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਗੌਣ ਕਰੇ ਚੌ ਕੁੰਟਕਾ। ਚਾਰੇ ਦਿਸ਼ਾਵਾਂ ਵਿੱਚ ਭੱਜਾ ਫਿਰਦਾ ਕਿ ਘਰ ਪਰਿਵਾਰ ਦੇ ਵਿੱਚ ਸੁੱਖ ਆਵੇ, ਕਲੇਸ਼ ਮਿਟ ਜੇ, ਸਰੀਰ ਅਰੋਗ ਹੋ ਜੇ, ਚਿੰਤਾ ਝੋਰੇ ਮਿਟ ਜਾਣ। ਗੁਰੂ ਅਰਜਨ ਸਾਹਿਬ ਕਹਿੰਦੇ ਘੜੀ ਨਾ ਬੈਸਣ ਸੋਏ, ਇੱਕ ਘੜੀ ਟਿਕ ਕੇ ਨਾ ਬੈਠੇ ਵੀ ਕਿਸੇ ਤਰ੍ਹਾਂ ਇਹ ਗਲੋਂ ਬਲਾਵਾਂ ਲੱਥ ਜਾਣ। ਸਤਿਗੁਰੂ ਕਹਿੰਦੇ ਨਹੀਂ ਮਿਟਦੀਆਂ, ਫਿਰ ਕੀ ਕਰ? ਗੁਰੂ ਅਰਜਨ ਸਾਹਿਬ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ, ਜੇ ਉਹਨੂੰ ਰੱਬ ਚਿੱਤ ਆ ਜੇ, ਪਰਮਾਤਮਾ ਨੂੰ ਸਹਾਰਾ ਦੇ ਦੇ, ਤੇ ਸਤਿਗੁਰੂ ਜੀ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ, ਤਨ ਮਨ ਸੀਤਲ ਹੋ ਜੇ, ਉਹਦਾ ਤਨ ਵੀ ਸੀਤਲ ਹੋ ਜਾਏਗਾ, ਸਰੀਰ ਵੀ ਅਰੋਗ ਹੋ ਜਾਏਗਾ ਤੇ ਮਨ ਵੀ ਚਿੰਤਾਵਾਂ ਝੋਰਿਆਂ ਤੋਂ ਮੁਕਤ ਹੋ ਜਾਏਗਾ, ਜੇ ਪਰਮਾਤਮਾ ਨੂੰ ਸਹਾਰਾ ਦੇ ਦੇਵੇਗਾ। ਤੇ ਸੱਚ ਇਹ ਹੈ, ਜਿਹੜਾ ਗੁਰੂ ਦੇ ਆਸਰੇ, ਗੁਰੂ ਦੇ ਸਹਾਰੇ ਤੇ ਜੀਣਾ ਸ਼ੁਰੂ ਕਰ ਦਿੰਦਾ ਹੈ ਨਾ, ਗੁਰੂ ਦੇ ਭਰੋਸੇ ਤੇ ਜਿਹੜਾ ਜੀਣਾ ਸ਼ੁਰੂ ਕਰ ਦਿੰਦਾ ਹੈ, ਫਿਰ ਉਹਦੀ ਚਿੰਤਾ, ਉਹਦਾ ਆਸਰਾ ਗੁਰੂ ਬਣਦਾ ਹੈ, ਉਹਦੀ ਚਿੰਤਾ, ਉਹਦੇ ਝੋਰੇ, ਉਹਦੇ ਦੁੱਖ ਰੋਗ ਸੋਗ ਗੁਰੂ ਆਪ ਮਿਟਾ ਦਿੰਦਾ ਹੈ। ਪਾਕਿਸਤਾਨ ਦਾ ਜ਼ਿਲ੍ਹਾ ਹੈ ਸ਼ੇਖੂਪੁਰਾ। ਛੋਟੀ ਜਿਹੀ ਸਾਖੀ ਮੈਂ ਆਪ ਜੀ ਨਾਲ ਸਾਂਝੀ ਕਰਨੀ ਹੈ। ਸ਼ੇਖੂਪੁਰੇ ਜ਼ਿਲ੍ਹੇ ਦਾ ਇੱਕ ਪਿੰਡ ਹੈ ਮਦਰ। ਇਸ ਮਦਰ ਨਾਮ ਦੇ ਪਿੰਡ ਵਿੱਚ ਇੱਕ ਸਿੱਖ ਰਹਿੰਦਾ, ਉਹਦਾ ਨਾਮ ਹੈ ਭਾਈ ਕੇਦਾਰਾ। ਭਾਈ ਕੇਦਾਰੇ ਨੂੰ ਹਜੀਰਾਂ ਦਾ ਰੋਗ ਲੱਗ ਗਿਆ। ਹਜੀਰਾਂ ਦਾ ਰੋਗ ਗਲੇ ਵਿੱਚ ਲੱਗਦਾ, ਗਲੇ ਦੇ ਵਿੱਚ ਸੋਜ ਪੈ ਜਾਂਦੀ ਹੈ, ਰੇਸ਼ਾ ਪਾਕ ਪੈ ਜਾਂਦੀ ਹੈ, ਇਹਦੇ ਨਾਲ ਬੜਾ ਦੁੱਖ ਮਿਲਦਾ ਹੈ। ਜਿਵੇਂ ਇੱਕ ਗਿੱਲੜ ਹੁੰਦਾ ਹੈ, ਉਵੇਂ ਜਿਵੇਂ ਗਲੇ ਦਾ ਇੱਕ ਰੋਗ ਹਜੀਰਾ ਹੁੰਦਾ ਹੈ, ਉਹਦੇ ਵਿੱਚ ਪਾਕ ਪੈ ਜਾਂਦੀ ਹੈ, ਰੇਸ਼ਾ ਪੈ ਜਾਂਦਾ ਹੈ, ਉਹ ਬੜਾ ਦੁਖੀ ਕਰਦਾ ਹੈ। ਭਾਈ ਕੇਦਾਰੇ ਦੇ ਗਲ ਦੇ ਵਿੱਚ ਹਜੀਰਾਂ ਦਾ ਰੋਗ ਹੈ। ਬੜੇ ਵੈਦਾਂ ਕੋਲ, ਹਕੀਮਾਂ ਕੋਲੋਂ ਇਹਨੇ ਇਲਾਜ ਕਰਵਾਇਆ, ਪਰ ਇਹਦਾ ਕਿਤੋਂ ਵੀ ਇਲਾਜ ਨਹੀਂ ਹੋਇਆ, ਉਹ ਰੋਗ ਨਹੀਂ ਮਿਟਿਆ। ਆਖਰ ਥੱਕ ਹਾਰ ਕੇ ਇਹਨੇ ਇਲਾਜ ਕਰਾਉਣਾ ਛੱਡ ਦਿੱਤਾ ਕਿ ਮੇਰਾ ਗੁਰੂ ਜਾਣੇ ਸਮਰੱਥ ਹੋਏਗਾ ਤੇ ਰੋਗ ਮਿਟੇਗਾ, ਜੇ ਨਹੀਂ ਤੇ ਪਰਮਾਤਮਾ ਦੀ ਰਜ਼ਾ, ਅਕਾਲ ਪੁਰਖ ਦੇ ਭਾਣੇ ਵਿੱਚ ਮੈਂ ਇਸ ਰੋਗ ਨਾਲ ਆਪਣਾ ਜੀਵਨ ਬਤੀਤ ਕਰਾਂਗਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇਸ ਨਗਰ ਵਿੱਚ ਗਏ।
ਭਾਈ ਕੇਦਾਰਾ ਬੜਾ ਭਾਵਨਾ ਵਾਲਾ ਤੇ ਗੁਰੂ ਤੇ ਭਰੋਸਾ ਰੱਖਣ ਵਾਲਾ ਗੁਰਸਿੱਖ ਹੈ। ਉੱਥੇ ਇੱਕ ਧਰਮਸ਼ਾਲਾ ਸਿੱਖਾਂ ਨੇ ਬਣਾਈ ਹੋਈ ਹੈ। ਉਸ ਧਰਮਸ਼ਾਲਾ ਵਿੱਚ ਗੁਰੂ ਅਰਜਨ ਸਾਹਿਬ ਦਾ ਨਿਵਾਸ ਕਰਾਇਆ। ਭਾਈ ਕੇਦਾਰਾ ਸੰਗਤਾਂ ਦੀ ਬਹੁਤ ਸੇਵਾ ਕਰਦਾ ਹੈ, ਗੁਰੂ ਅਰਜਨ ਸਾਹਿਬ ਜੀ ਦੀ ਬਹੁਤ ਸੇਵਾ ਕਰਦਾ ਹੈ, ਸੰਗਤ ਦੀ ਸੇਵਾ ਕਰਦਾ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਉਂਦਾ ਹੈ, ਉਪਦੇਸ਼ ਲੈਂਦਾ ਹੈ, ਬਾਣੀ ਸੁਣਦਾ ਹੈ। ਪਰ ਇਹਦੀ ਭਾਵਨਾ ਵੇਖੋ, ਇਹਨੇ ਗੁਰੂ ਅਰਜਨ ਸਾਹਿਬ ਦੇ ਅੱਗੇ ਇਹ ਨਹੀਂ ਆਖਿਆ ਕਿ ਸਤਿਗੁਰੂ ਮੇਰਾ ਆਹ ਹਜੀਰਾਂ ਦਾ ਰੋਗ ਕੱਟ ਦਿਓ। ਸੇਵਾ ਬਹੁਤ ਕਰਦਾ ਹੈ, ਸੰਗਤ ਦੀ ਸੇਵਾ ਕਰਦਾ ਹੈ। ਇੱਕ ਰਾਤ ਧੰਨ ਗੁਰੂ ਅਰਜਨ ਸਾਹਿਬ ਧਰਮਸ਼ਾਲਾ ਦੇ ਵਿੱਚ ਆਰਾਮ ਕਰ ਰਹੇ ਨੇ। ਹਾਲਾਂਕਿ ਭਾਈ ਗੁਰਦਾਸ ਜੀ ਨੇ ਪੁੱਛਿਆ ਤੇ ਭਾਈ ਕੇਦਾਰਾ ਦੱਸਦਾ ਕਿ ਇਹ ਹਜੀਰਾਂ ਦਾ ਰੋਗ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਅਰਜਨ ਸਾਹਿਬ ਅੱਗੇ ਅਰਦਾਸ ਕਰ, ਤੇਰਾ ਰੋਗ ਮਿਟੇ। ਤੇ ਭਾਈ ਕੇਦਾਰੇ ਦਾ ਜਵਾਬ ਪਤਾ ਕੀ ਸੀ? ਕਹਿੰਦਾ, ਮੈਂ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਮੇਰਾ ਜਨਮ ਮਰਨ ਦਾ ਰੋਗ ਮਿਟ ਜਾਏ, ਇਹ ਤੇ ਸਰੀਰ ਦਾ ਰੋਗ ਸਰੀਰ ਨਾਲ ਮਿਟ ਜਾਏਗਾ। ਗੁਰੂ ਕੋਲੋਂ ਮੰਗਾਂਗਾ ਤੇ ਇਹ ਮੰਗਾਂਗਾ ਕਿ ਮੇਰਾ ਜੰਮਣਾ ਮਰਨਾ ਕੱਟਿਆ ਜਾਵੇ, ਇਹ ਰੋਗ ਮੈਂ ਭੋਗਣ ਵਾਸਤੇ ਤਿਆਰ ਹਾਂ। ਇੱਦਾਂ ਦੀ ਭਾਵਨਾ ਸੀ। ਇੱਕ ਰਾਤ ਭਾਈ ਕੇਦਾਰਾ ਜਦੋਂ ਆਪਣੇ ਘਰ ਆਰਾਮ ਕਰ ਰਿਹਾ ਤੇ ਰਾਤ ਦਰਦ ਸ਼ੁਰੂ ਹੋ ਗਈ, ਨੀਂਦ ਨਹੀਂ ਆ ਰਹੀ। ਅੱਧੀ ਕੁ ਰਾਤ ਦਾ ਸਮਾਂ, ਘਰੋਂ ਉੱਠਿਆ ਤੇ ਧਰਮਸ਼ਾਲਾ ਵਿੱਚ ਆ ਗਿਆ। ਜਦੋਂ ਧਰਮਸ਼ਾਲਾ ਵਿੱਚ ਆਇਆ ਤੇ ਗੁਰੂ ਅਰਜਨ ਸਾਹਿਬ ਜਿਸ ਪਲੰਘ ਤੇ ਬਿਰਾਜੇ ਸੀ, ਇਹ ਸਤਿਗੁਰੂ ਜੀ ਦੇ ਚਰਨਾਂ ਵਾਲੇ ਪਾਸੇ ਬੈਠ ਗਿਆ। ਭਾਈ ਗੁਰਦਾਸ ਜੀ ਦਾ ਧਿਆਨ ਪੈ ਗਿਆ, ਉਹਨਾਂ ਦੀ ਅੱਖ ਖੁੱਲ੍ਹੀ, ਧਿਆਨ ਪੈ ਗਿਆ। ਭਾਈ ਕੇਦਾਰਾ ਜੀ ਨੂੰ ਪੁੱਛਦੇ ਨੇ ਕਿ ਇਸ ਵਕਤ ਤੁਸੀਂ ਇੱਥੇ ਕੀ ਕਰ ਰਹੇ ਹੋ? ਤੇ ਭਾਈ ਕੇਦਾਰਾ ਜੀ ਦੱਸਦੇ ਨੇ ਕਿ ਮੇਰੇ ਦਰਦ ਬਹੁਤ ਹੋ ਰਹੀ ਸੀ, ਨੀਂਦ ਨਹੀਂ ਸੀ ਆ ਰਹੀ ਤੇ ਮੈਂ ਸੋਚਿਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਚਲੇ ਜਾਵਾਂ। ਭਾਈ ਗੁਰਦਾਸ ਜੀ ਕਹਿਣ ਲੱਗੇ, ਭਾਈ ਕੇਦਾਰਾ ਜੀ, ਜੇ ਤੁਸੀਂ ਗੁਰੂ ਅਰਜਨ ਸਾਹਿਬ ਅੱਗੇ ਇਹ ਅਰਦਾਸ ਨਹੀਂ ਕਰਨੀ ਕਿ ਮੇਰਾ ਰੋਗ ਮਿਟ ਜਾਏ, ਤੇ ਘੱਟੋ ਘੱਟ ਮੇਰੀ ਬੇਨਤੀ ਮੰਨ ਕੇ ਗੁਰੂ ਅਰਜਨ ਸਾਹਿਬ ਦੇ ਚਰਨਾਂ ਦਾ ਜਿਹੜਾ ਜੋੜਾ ਹੈ, ਇਹਦੀ ਚਰਨ ਧੂੜ ਹੀ ਆਪਣੇ ਗਲੇ ਤੇ ਲਾ ਲਓ, ਗੁਰੂ ਸਾਹਿਬ ਕਿਰਪਾ ਕਰਨਗੇ ਤੇ ਤੁਹਾਡਾ ਰੋਗ ਮਿਟ ਜਾਏਗਾ। ਭਾਈ ਕੇਦਾਰਾ ਜੀ ਦੇ ਮਨ ਨੂੰ ਗੱਲ ਜੱਚ ਗਈ, ਸੋਚਿਆ ਚਲੋ ਜੇ ਗੁਰੂ ਨੂੰ ਭਾਉਂਦਾ ਹੋਏਗਾ ਤੇ ਰੋਗ ਮਿਟੇਗਾ, ਜੇ ਨਹੀਂ ਭਾਉਂਦਾ ਹੋਏਗਾ ਗੁਰੂ ਦੇ ਚਰਨਾਂ ਦੀ ਧੂੜ ਤੇ ਮਿਲੇਗੀ ਨਾ। ਤੇ ਇਤਿਹਾਸ ਕਹਿੰਦਾ ਕਿ ਭਾਈ ਕੇਦਾਰਾ ਜੀ ਨੇ ਧੰਨ ਗੁਰੂ ਅਰਜਨ ਸਾਹਿਬ ਦੇ ਚਰਨਾਂ ਦਾ ਜੋੜਾ ਜਿਹੜਾ ਪਿਆ ਹੋਇਆ ਸੀ, ਉਹ ਜੋੜਾ ਹੱਥ ਵਿੱਚ ਲੈ ਕੇ ਤੇ ਆਪਣੇ ਗਲ ਦੇ ਆਲੇ ਦੁਆਲੇ ਘੁਮਾਉਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਦੇ ਚਰਨਾਂ ਦੇ ਜੋੜੇ ਦੀ ਚਰਨ ਧੂੜ ਭਾਈ ਕੇਦਾਰਾ ਜੀ ਨੇ ਆਪਣੇ ਉਸ ਹਜੀਰਾਂ ਦੇ ਰੋਗ ਤੇ ਆਪਣੇ ਗਲੇ ਤੇ ਲਾਈ, ਉਹਨੂੰ ਆਰਾਮ ਮਿਲਿਆ, ਦਰਦ ਖਤਮ ਹੋ ਗਿਆ ਤੇ ਕਹਿੰਦੇ ਨੇ ਉਹਦਾ ਉਹ ਰੋਗ ਜਿਹੜਾ ਸੀ ਉਹ ਮਿਟ ਗਿਆ।
ਜਦੋਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੀ ਜਾਗ ਖੁੱਲ੍ਹੀ, ਮਾਫ ਕਰਿਓ ਇਹ ਸਰੀਰਕ ਤੌਰ ਤੇ ਆ, ਵੈਸੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਜਾਗਤਾ ਹੈ ਦੇਉ। ਗੁਰੂ ਅਰਜਨ ਸਾਹਿਬ ਜੀ ਦੇ ਨੇਤਰ ਖੁੱਲ੍ਹੇ, ਭਾਈ ਕੇਦਾਰਾ ਚਰਨਾਂ ਵਾਲੇ ਪਾਸੇ ਬੈਠਾ ਹੈ। ਸਤਿਗੁਰੂ ਜੀ ਦੇ ਨੇਤਰ ਖੁੱਲ੍ਹੇ ਤੇ ਭਾਈ ਕੇਦਾਰਾ ਜੀ ਨੇ ਗੁਰੂ ਅਰਜਨ ਸਾਹਿਬ ਦੇ ਚਰਨ ਫੜ ਲਏ। ਸਤਿਗੁਰੂ ਪੁੱਛਦੇ ਇਸ ਵੇਲੇ ਸਾਰੀ ਗੱਲ ਦੱਸਦਾ ਕਿ ਸਤਿਗੁਰੂ ਇਸ ਤਰ੍ਹਾਂ ਨੀਂਦ ਨਹੀਂ ਸੀ ਆ ਰਹੀ, ਮੈਂ ਇੱਥੇ ਆਇਆ, ਆਪ ਜੀ ਦੇ ਚਰਨਾਂ ਦਾ ਜੋੜਾ ਗਲ ਨੂੰ ਲਾਇਆ ਤੇ ਮੇਰਾ ਹਜੀਰਾਂ ਦਾ ਰੋਗ ਮਿਟਿਆ। ਗੁਰੂ ਅਰਜਨ ਸਾਹਿਬ ਜੀ ਦੇ ਕੋਲ ਇੱਕ ਖੂੰਡੀ ਸੀ, ਸਤਿਗੁਰੂ ਨੇ ਉਸ ਖੂੰਡੀ ਦੇ ਨਾਲ ਉਹ ਜੋੜਾ ਭਾਈ ਕੇਦਾਰੇ ਨੂੰ ਦੇ ਦਿੱਤਾ ਕਿ ਇਹ ਜੋੜਾ ਹੁਣ ਤੁਸੀਂ ਹੀ ਰੱਖਣਾ ਹੈ। ਤੇ ਉਹ ਖੂੰਡੀ ਵੀ ਸਤਿਗੁਰੂ ਨੇ ਉਹਨੂੰ ਦੇ ਦਿੱਤੀ ਕਿ ਅੱਜ ਤੋਂ ਬਾਅਦ ਜਿਹੜਾ ਵੀ ਇਸ ਰੋਗ ਦਾ ਰੋਗੀ ਤੇਰੇ ਘਰ ਆਏਗਾ, ਇਹ ਚਰਨਾਂ ਦਾ ਜੋੜਾ ਉਹਦੇ ਗਲੇ ਨੂੰ ਛੁਹਾ ਦੇਈਂ, ਉਹਦਾ ਵੀ ਰੋਗ ਮਿਟ ਜਾਏਗਾ, ਉਹਨੂੰ ਵੀ ਇਸ ਰੋਗ ਤੋਂ ਅਰੋਗਤਾ ਮਿਲ ਜਾਏਗੀ। ਤੇ ਇਤਿਹਾਸਕਾਰ ਲਿਖਦੇ ਨੇ ਉਹ ਸਤਿਗੁਰੂ ਦਾ ਜੋੜਾ, ਉਹ ਖੂੰਡਾ ਜਿਹੜਾ ਹੈ ਅੱਜ ਵੀ ਉਸ ਭਾਈ ਕੇਦਾਰਾ ਦੇ ਪਰਿਵਾਰ ਦੇ ਕੋਲੋਂ ਸੰਭਾਲ ਕੇ ਰੱਖਿਆ ਹੋਇਆ ਹੈ। ਜਿਹੜਾ ਗੁਰੂ ਦੇ ਆਸਰੇ ਹੋ ਜਾਂਦਾ ਹੈ ਨਾ, ਜਿਹੜਾ ਗੁਰੂ ਦੇ ਚਰਨਾਂ ਤੇ ਭਰੋਸਾ ਰੱਖਦਾ ਹੈ, ਫਿਰ ਦੁੱਖ ਰੋਗ ਕਾ ਡੇਰਾ ਭੰਨਾ, ਦੁੱਖ ਰੋਗ ਉਹਦੇ ਘਰੋਂ, ਉਹਦੇ ਹਿਰਦੇ 'ਚੋਂ, ਉਹਦੇ ਸਰੀਰ 'ਚੋਂ ਆਪਣਾ ਡੇਰਾ ਚੁੱਕ ਕੇ ਦੌੜ ਜਾਂਦੇ ਨੇ। ਉਹਨੂੰ ਸਤਿਗੁਰੂ ਮਨ ਦੀ ਸ਼ਾਂਤੀ, ਸੀਤਲਤਾ ਬਖਸ਼ਦੇ ਨੇ ਤੇ ਤਨ ਦੀ ਅਰੋਗਤਾ ਤੇ ਪਰਿਵਾਰ ਦੀ ਸ਼ਾਂਤੀ, ਸਲੂਕ, ਇਤਫਾਕ ਬਖਸ਼ ਦਿੰਦੇ ਨੇ, ਜਿਹੜਾ ਗੁਰੂ ਦੇ ਭਰੋਸੇ ਤੇ ਜੀਣਾ ਸ਼ੁਰੂ ਕਰ ਦਿੰਦਾ ਹੈ। ਸਤਿਗੁਰੂ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਦੁੱਖ ਰੋਗ ਦਾ ਡੇਰਾ ਨਾਸ਼ ਹੋ ਗਿਆ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰ ਦਿੱਤੀ ਹੈ। ਗਿਆਨ ਇੰਦਰੇ, ਕਰਮ ਇੰਦਰੇ ਜਿਹੜੇ ਨੇ ਉਹ ਹੁਣ ਆਨੰਦ ਕਰ ਰਹੇ ਨੇ, ਜਾਂ ਦੁਨਿਆਵੀ ਤੌਰ ਤੇ ਵੀ ਜਿਸ ਘਰ ਦੇ ਵਿੱਚੋਂ ਦੁੱਖ ਰੋਗ ਕਲੇਸ਼ ਮਿਟ ਜਾਏ, ਉਸ ਘਰ ਦੇ ਨਰ ਨਾਰੀਆਂ ਤੇ ਫਿਰ ਆਨੰਦ ਮਾਣਨਗੇ ਹੀ ਨਾ ਕਿ ਜਿਨ੍ਹਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਨਰ ਨਾਰੀ ਸਾਰੇ ਜਿਹੜੇ ਉਹ ਹੁਣ ਆਨੰਦ ਮਾਣਦੇ ਹਨ। ਸੰਤੋ ਸੁਖ ਹੋਵਾ ਸਭ ਥਾਈ। ਗੁਰੂ ਅਰਜਨ ਸਾਹਿਬ ਕਹਿੰਦੇ ਆ ਭਾਈ ਐ ਸੰਤ ਜਨੋ, ਸਭ ਥਾਈਂ ਹੁਣ ਸੁੱਖ ਹੀ ਸੁੱਖ ਪ੍ਰਤੀਤ ਹੋ ਰਿਹਾ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਵਾਹਿਗੁਰੂ ਜਿਹੜਾ ਪੂਰਨ ਹੈ, ਜਿਹੜਾ ਪਰਮੇਸ਼ਰ ਹੈ, ਰਵ ਰਹਿਆ ਸਭਨੀ ਜਾਈ। ਹੁਣ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਾਰੀਆਂ ਥਾਵਾਂ ਤੇ ਉਹ ਰਮਿਆ ਹੋਇਆ ਪਰਮਾਤਮਾ ਜਿਹੜਾ ਹੈ ਉਹ ਸਾਨੂੰ ਨਜ਼ਰ ਆਉਣ ਲੱਗ ਗਿਆ, ਉਹ ਅਨੁਭਵ ਹੋ ਗਿਆ, ਹਰ ਥਾਂ ਤੇ ਪਰਮਾਤਮਾ ਵਸਦਾ ਮਹਿਸੂਸ ਹੁੰਦਾ, ਇਸ ਕਰਕੇ ਸਭ ਥਾਈਂ ਹੁਣ ਸੁੱਖ ਹੈ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਕਹਿੰਦੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਇਹ ਧੁਰ ਦਰਗਾਹੋਂ ਜਿਹੜੀ ਰੱਬੀ ਬਾਣੀ ਆਈ ਹੈ, ਇਸ ਬਾਣੀ ਨੇ ਤਿੰਨ ਦੇ ਨੰਨੇ ਨੂੰ ਸਿਹਾਰੀ ਹੈ, ਜਿਹਦਾ ਭਾਵ ਹੁੰਦਾ ਕਿ ਇਸ ਬਾਣੀ ਨੇ ਸਗਲੀ ਚਿੰਤ ਮਿਟਾਈ, ਸਾਰੀ ਚਿੰਤਾ ਦੂਰ ਕਰ ਦਿੱਤੀ ਹੈ।
ਮਨ ਦੇ ਸੋਗਾਂ ਦੀ ਚਿੰਤਾ ਦੂਰ ਹੋ ਗਈ। ਜਿਹੜੇ ਮਨ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ, ਝੋਰੇ ਫੁਰਨੇ ਬਣਦੇ ਸੀ, ਉਹ ਖਤਮ ਹੋ ਗਏ। ਸਰੀਰ ਦੇ ਰੋਗ ਮਿਟ ਗਏ, ਪਰਿਵਾਰ ਦਾ ਕਲੇਸ਼ ਮਿਟ ਗਿਆ। ਗੁਰੂ ਅਰਜਨ ਸਾਹਿਬ ਕਹਿੰਦੇ ਸਾਰੀਆਂ ਚਿੰਤਾਵਾਂ ਬਾਣੀ ਦੂਰ ਕਰ ਦਿੰਦੀ। ਅਸੀਂ ਆਨੰਦ ਸਾਹਿਬ ਦੀ ਬਾਣੀ ਵਿੱਚ ਇਹ ਵਚਨ ਪੜ੍ਹਦੇ ਹਾਂ ਕਿ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਸੱਚੀ ਬਾਣੀ ਨੂੰ ਸੁਣਿਆ ਗਾਵਿਆ, ਸਤਿਗੁਰੂ ਕਹਿੰਦੇ ਸਾਰੇ ਦੁੱਖ ਰੋਗ ਚਿੰਤਾਵਾਂ ਝੋਰੇ ਖਤਮ ਹੋ ਗਏ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਪਰਮਾਤਮਾ ਦਿਆਲੂ ਹੈ, ਮਿਹਰਬਾਨ ਹੈ, ਬੜਾ ਕਿਰਪਾਲੂ। ਦਾਸ ਨਾਨਕ ਉਸ ਪਰਮਾਤਮਾ ਦੇ ਸੱਚ ਨੂੰ ਵਖਿਆਣ।